ਸੱਤੋਂ ਜੰਗੋ ਬਹਿ ਗਏ ਆਂ ਪਾਸੇ ਪਾਸੇ ਪਾਸਾ ਆਈ ਅੰਦੇ ਇੱਧਰ ਹਾਂ ਹਾਂ ਚੱਲ ਆਏ ਗੱਟਾ ਚੱਕ ਕੇ ਆਈ ਨੰਗਰ ਚੱਲੋ ਯਾਰ ਗੱਟਾ ਚੱਕ ਕੇ ਆਜੋ ਵੀਰ ਆ ਚੱਕ ਲੈ ਬੱਟੇ ਸ਼ਾਬਾਸ਼ ਆਜੋ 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 ਇੱਧਰ ਲੱਗੇਓ ਇੱਧਰ ਦੀ ਆ ਜਾ ਵੀਰੋ ਅੱਗੇ ਆ ਜਾ ਅੱਗੇ ਆਹੋ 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 ਆਹ ਸ਼ੀ ਗੱਲ ਦੀ ਨਾ ਮੇਰਾ ਹਰਮੰਦਰ ਸਿੰਘ ਹੈ ਪਿੰਡ ਸਿੰਗਲਾ ਅੱਜ ਜੋ ਅਸੀਂ ਸਤਲੁਜ ਕਾਇਦੇ ਬਸੀਆਂ ਪਿੰਡ ਦੇ ਵਿੱਚ ਖੜੇ ਆਈਏ ਕੀ ਸਿੱਖੀ ਹੈ ਜੱਜ ਅੱਜ ਜਿਹੜਾ ਬਸੀਆਂ ਪਿੰਡ ਦੇ ਵਿੱਚ ਜਿਹੜੀ ਢਾਹ ਲੱਗੀ ਹੋਈ ਸੀ ਪਿਛਲੇ 4-5 ਦਿਨਾਂ ਤੋਂ ਉਹਨੂੰ ਅੱਜ ਪੂਰਨ ਲਈ ਸਾਰੇ ਆ ਸਹਿਯੋਗ ਆ ਸੇਵਾਦਾਰ ਆਏ ਹੋਏ ਆ ਤੇ ਜਿਹੜਾ ਤਕਰੀਬਨ ਅੱਜ ਬੰਨਣਾ ਜਿਹੜੀ ਪਹਿਲਾ ଷ୍ਟੱਡ ਤੇ ਜਿਹੜਾ ਪਾੜ ਪਿਆ ਸੀ ਆ ਉਹ ଷ୍ਟੱਡ ਨੂੰ ਅੱਜ ਕੰਪਲੀਟ ਅਸੀਂ ਕਰ ਲਿਆ ਵਾ ਹੁਣ ਇਸ ਤੋਂ ਬਾਅਦ ਜਿਹੜਾ ਦੂਸਰਾ ଷ୍ਟੱਡ ਦੇ ਵਿੱਚ ਤੇ ਪਾੜ ਪਿਆ ਹੋਇਆ ਉਸ ਨੂੰ ਕੰਪਲੀਟ ਕਰਨ ਲਈ ਜਿਹੜੀ ਜੰਗ ਸ਼ੁਰੂ ਕਰਨ ਲਈ ਤੋ ਪਾਣੀ ਦੀ ਗੱਲ ਕਰੀਏ ਪਾਣੀ ਦਾ ਸਤਰ ਜਿਹੜਾ ਵਧਿਆ ਜਾਂ ਘਟਿਆ ਪਾਣੀ ਦਾ ਸਤਰ ਪਿਛਲੇ ਜਿੰਨੇ ਦਿਨਾਂ ਤੋਂ ਚੱਲ ਰਿਹਾ ਜੀ ਪਾਣੀ ਦਾ ਸਤਰ ਉਨਾ ਹੀ ਚੱਲ ਰਿਹਾ ਕਿਉਂਕਿ ਦੂਸਰੇ ਪਾਸਿਓਂ ਜਿਹੜਾ ਪਾਣੀ ਦਾ ਲੈਵਲ ਆ ਉਹ ਉੱਚਾ ਹੋ ਚੁੱਕਿਆ ਵਾ ਤੇ ਇੱਧਰੋਂ ਨੀਵਾ ਹੋ ਚੁੱਕਿਆ ਕਿਉਂਕਿ ਇੱਥੇ ਜਿਹੜੀ ਡੰਗਾਈ ਆ ਤਕਰੀਬਨ 15 ਤੋਂ 20 ਫੁੱਟ ਜਿਹੜੀ ਡੂੰਘੀ ਹੋ ਚੁੱਕੀ ਆ ਇਸ ਕਰਕੇ ਜਿਹੜਾ ਪਾਣੀ ਦਾ ਝਕਾ ਸਾਰਾ ਇੱਧਰ ਨੂੰ ਆ ਹੋਰ ਪੈ ਰਹੀ ਸੀ ਜਾਂ ਢਾਲ ਲੱਗੀ ਸੀ ਉਹਦੇ ਵਿੱਚ ਕੋਈ ਘਾੜਾ ਆ ਜਿਹੜਾ ਜੀ ਅਸੀਂ ਇਹ ਜਿਹੜਾ ਸਟੱਡ ਕੰਪਲੀਟ ਕੀਤਾ ਵਾ ਉਹ ਸਟੱਡ ਦੇ ਵਿੱਚ ਕੇਰਾ ਪਾਣੀ ਪਰ ਜੋ ਪਿੱਛੋਟਾ ਲੱਗ ਰਹੀ ਆ ਉਸ ਨੂੰ ਹਣ ਰੋਕਣ ਲਈ ਸਾਰਾ ਪ੍ਰਸ਼ਾਸਨ ਉੱਧਰ ਧਿਆਨ ਦੇਣ ਦਾ ਹੈ ਜਿਸ ਤਰ੍ਹਾਂ ਧਰਮਪੁਰ ਦੇ ਐਮਐਲਏ ਵੀ ਇੱਥੇ ਜਿਹੜਾ ਹੈਗਾ ਦੌਰਾ ਕਰਕੇ ਆ ਉਹਨਾਂ ਵੱਲੋਂ ਵੀ ਐਮਐਲਏ ਸਾਹਿਬ ਪਿਛਲੇ 5 ਦਿਨਾਂ ਮੇਰੀ ਜਿਹੜੀ ਮੇਨ ਡਿਊਟੀ ਆ ਐਮਐਲਏ ਸਾਹਿਬ ਵੱਲੋਂ ਹੀ ਲਵਾਈ ਲਾਈ ਗਈ ਆ ਕਿਉਂਕਿ ਇਹਨਾਂ ਪਿੰਡਾਂ ਦਾ ਮੈਂ ਪਿਛਲੇ 10 ਦਿਨਾਂ ਤੋਂ ਜਿਹੜੇ ਹਾਲਾਤਾਂ ਦੇ ਨਜ਼ਰ ਰੱਖੀ ਹੋਈ ਆ ਉਹਨਾਂ ਦੀ ਡਿਊਟੀ ਲੱਗੀ ਉਹ ਜਦੋਂ ਵੀ ਪਿਛਲੇ ਪਰਸੋਂ ਵੀ ਆਏ ਸੀ ਅੱਜ ਵੀ ਆਏ ਸੀ ਕੱਲ ਚੰਡੀਗੜ੍ਹ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਇਸ ਪੁਆਇੰਟ ਬਾਰੇ ਮੇਰੇ ਤੋਂ ਚਾਰ ਵਾਰ ਜਾਣਕਾਰੀ ਲਈ ਤੇ ਮੈਂ ਕਾ ਜੀ ਮੈਂ ਇਹ ਸੰਸਥਾ ਦਾ ਇਸ ਐਨ ਜੀਓ ਦਾ ਇੰਨਾ ਕ ਧੰਨਵਾਦ ਕਰਦਾ ਵੀ ਇਹਨਾਂ ਨੇ ਆ ਜਿਹੜੇ ਸਾਡੇ 20 25 ਪਿੰਡਾਂ ਉਹਨਾਂ ਦੇ ਆਣ ਕੇ ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਇਸ ਕਰਕੇ ਮੈਂ ਸਾਰੀ ਸੰਸਥਾ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ ਉਸ ਇਲਾਕੇ ਵੱਲੋਂ ਵੀ ਮੈਂ ਇਹਨਾਂ ਦਾ ਧੰਨਵਾਦ ਕਰਦਾ ਰਾਤ ਵੀ ਜਿਹੜੀ ਕਿੰਨੇ ਵਜੇ ਤੱਕ ਸੇਵਾ ਲਗਭਗ ਚੱਲਦੀ ਰਹੀ ਤੁਸੀਂ ਹੀ ਲੋਧੀ ਸੀ ਕਿੰਨੇ ਵਜੇ ਤੱਕ ਲਗਭਗ ਚੱਲ ਰਹਾ ਸੀ ਅਸੀਂ ਜੀ ਜਿਹੜੇ ਇੱਥੇ ਬੋਰੀਆਂ ਦਾ ਗੱਟਿਆਂ ਦਾ ਪ੍ਰਬੰਧ ਤਕਰੀਬਨ 10:00 ਵਜੇ ਸਾਰੇ ਸੇਵਾਦਾਰ ਕਰਕੇ ਗਿਆ ਚਲੇ ਜੀ ਉਸ ਤੋਂ ਬਾਅਦ ਜਿਹੜੇ ਸਟੱਡ ਬਣ ਰਹੇ ਸੀਗੇ, ਕ੍ਰੇਟ ਬਣ ਰਹੇ ਸੀਗੇ, ਉਹ ਤਕਰੀਬਨ 3:30 ਵਜੇ ਤੱਕ ਉਸ ਵੀਰ ਦੇ ਲੱਗੇ ਰਹੇ। ਹੋਰ ਵੀ ਸੰਸਥਾਵਾਂ ਕੀ ਸਹਿਯੋਗ ਕਰ ਰਹੀਆਂ। ਸੰਸਥਾਵਾਂ ਜਿਹੜਾ ਇਲਾਕੇ ਦੇ ਵਿੱਚ ਜਿੰਨੇ ਕੁ ਜ਼ਿੰਮੇਵਾਰ ਬੰਦੇ ਉਹ ਵੀ ਆਪਦਾ ਕੁਝ ਲੋਕ ਆ ਰਹੇ ਪਰ ਬਾਹਰੋਂ ਹਜੇ ਸਾਨੂੰ ਜ਼ਿਆਦਾ ਸਹਿਯੋਗ ਨਹੀਂ ਮਿਲਿਆ ਪਰ ਜਿੱਥੇ-ਜਿੱਥੇ ਵੀ ਸਾਡੀ ਜੂਥ ਦੇ ਮੁੰਡਿਆਂ ਨੇ ਆਵਾਜ਼ ਸੁਣੀ ਆ, ਉਹਨਾਂ ਪਿੰਡਾਂ ਦੇ ਵਿੱਚੋਂ ਜਿਹੜੇ ਟਰਾਲੇ ਮਿੱਟੀ ਦੇ ਭਰ ਕੇ, ਗੱਟਿਆਂ ਦੇ ਟਰਾਲੇ ਭਰ ਕੇ, ਮੇਰੇ ਆਪ ਦੇ ਨਗਰ ਦੇ ਵਿੱਚੋਂ ਮੇਰੇ ਮੁੰਡਿਆਂ ਨੇ ਨਾਲ ਦੇ ਆਣੇ ਸਾਥ ਦਿੱਤਾ, ਜੂਥ ਨੇ ਬਹੁਤ ਧੰਨਵਾਦ ਆ। ਜਿਨ੍ਹਾਂ ਨੇ ਵੀ ਪਿਛਲੇ ਦਿਨਾਂ ਤੋਂ 10 ਟਰਾਲੀਆਂ ਦੀ ਸੇਵਾ ਇੱਥੋਂ ਲਿਆਣ ਕੇ ਕੀਤੀ ਹੈ ਜੀ ਪੂਰੀ ਦੁਨੀਆ ਦੇ ਵਿੱਚ ਤੁਹਾਨੂੰ ਜਿਹੜੀ ਹੈਗੀ ਸੁਣ ਰਹੀ ਦੀ ਕੀ ਅਪੀਲ ਕਰੋਗੇ ਜੋ ਤੁਹਾਨੂੰ ਕਹਿੰਦੇ ਆ ਕਿ ਇੱਥੇ ਕਿਹੜੀ ਚੀਜ਼ ਇੱਥੇ ਲੈ ਕੇ ਪਹੁੰਚੇ ਮੈਂ ਇਹੀ ਅਪੀਲ ਕਰਦਾ ਜੀ ਜਿੱਥੇ ਪੰਜਾਬ ਦੇ ਵਿੱਚ ਢਾਹ ਲੱਗੀ ਹੋਈ ਆ ਜਦੋਂ ਪਾਣੀ ਚੜ੍ਹਿਆ ਸੀਗਾ ਉਦੋਂ ਨੁਕਸਾਨ ਜਿਹੜਾ ਹੋਣਾ ਸੀ ਉਹ ਤਾਂ ਸੁਭਾਵਿਕ ਸੀ ਪਰ ਜਦੋਂ ਹੁਣ ਇਹ ਜਿਹੜਾ ਪਾਣੀ ਲਹਿ ਰਿਹਾ ਇਹ ਸਭ ਤੋਂ ਜ਼ਿਆਦਾ ਨੁਕਸਾਨ ਕਰ ਰਿਹਾ ਔਰ ਜਿਹੜੀਆਂ ਜ਼ਮੀਨਾਂ ਵਿੱਚ ਇਹ ਤਕਰੀਬਨ 20 20 ਫੁੱਟ ਡੂੰਘੀਆਂ ਹੋ ਰਹੀਆਂ ਪਰ ਮੈਂ ਸਾਰਿਆਂ ਨੂੰ ਅਪੀਲ ਇਹ ਕਰਦਾ ਵੀ ਭਾਈ ਜਿੱਥੇ ਵੀ ਕੋ ਵੀ ਫਲਾਨੇ ਪਿੰਡ ਢਹਾ ਲੱਗੀ ਉਸ ਨੂੰ ਮਜ਼ਾਕ ਨਾ ਸਮਝਿਆ ਜਾਵੇ ਉਸ ਦੇ ਮੋਕਾ ਆਣ ਕੇ ਵੇਖ ਕੇ ਗੱਟੇ ਭਰ ਕੇ ਟਰਾਲਿਆਂ ਦੇ ਵਿੱਚ ਲਿਆਂ ਕੇ ਲੋਡ ਕਰਕੇ ਉਸ ਜਗ੍ਹਾ ਤੇ ਪਹੁੰਚ ਦੀ ਕੀਤੀ ਜਾਵੇ ਜਿੱਥੋਂ ਦੀ ਸੰਗਤ ਇਹ ਅਪੀਲ ਕਰਦੀ ਆ ਐਮਐਲਏ ਸਾਹਿਬ ਵੱਲੋਂ ਕੀ ਆਸ਼ਵਾਸ਼ਣ ਦਿੱਤਾ ਗਿਆ ਜੇਕਰ ਕਿਸੇ ਚੀਜ਼ ਦੀ ਲੋਡ ਪੈਂਦੀ ਆ ਤਾਂ ਕੀ ਲੋਡ ਕਰਾਂ ਮੈਂ ਜੀ ਪ੍ਰਸ਼ਾਸਨ ਦਾ ਵੀ ਪਿਛਲੇ 50 ਦਿਨਾਂ ਤੋਂ ਸਾਡਾ ਪੂਰਾ ਯੋਗਦਾਨ ਆ ਜੋ ਚੀਜ਼ ਮੰਗਦੇ ਸਾਨੂੰ ਪ੍ਰਸ਼ਾਸਨ ਨਾਲੋਂ ਹੀ ਪ੍ਰੋਵਾਈਡ ਆ ਐਮਐਲਏ ਸਾਹਿਬ ਵੱਲੋਂ ਪੂਰੀ ਹਦਾਇਤ ਦਿੱਤੀ ਆ ਵੀ ਜੋ ਤੁਸੀਂ ਫੈਸਲਾ ਲੈਣਾ ਤੁਸੀਂ ਤੁਰੰਤ ਲੈ ਸਕਦੇ ਆ ਮੇਰੀ ਜਿੱਥੇ ਨੀਡ ਹੋਈ ਮੈਂ ਉੱਥੇ ਹਾਜ਼ਰ ਮਿਲੂਗਾ ਮੇਰੇ ਵੱਲੋਂ ਕਿਸੇ ਕੰਮ ਦੀ ਵਿੱਚ ਕੋਈ ਨਾ ਨਹੀਂ ਹੋਊਗਾ ਠੀਕ ਹੈ ਜੀ ਬਹੁਤ ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਜੀ ਜਸਪੀਰ ਸਿੰਘ ਮੈਂ ਜੀ ਜੂਨੀਅਰ ਇੰਜੀਨੀਅਰ ਅੱਜ ਅਸੀਂ ਸਭ ਤੋਂ ਸਤੇ ਜਿਹੜਾ ਹੈਗਾ ਦੇਖ ਰਹੇ ਆਏ ਹਾਂ ਧਾਰਨ ਕੀਤੀ ਸੀ ਕਿ ਅੱਜ ਦਾ ਕੀ ਫਾਉਂਡ 0 ਤੇ ਅਸੀਂ ਖੜੇ ਆਏ ਹਾਂ ਕੀ ਜਿਹੜਾ ਹੈਗਾ ਇੱਥੇ ਜੀ ਜਿਵੇਂ ਕਿ ਤੁਹਾਨੂੰ ਪਤਾ ਧਾਰ ਲੱਗਣ ਲੱਗ ਗਈ ਸੀ ਜਿਹਦਾ ਕਰਕੇ ਸਟੱਡ ਵਾਸ਼ ਆਊਟ ਹੋ ਗਿਆ ਸੀਗਾ ਤੇ ਅਸੀਂ ਕੱਲ੍ਹ ਦੇ ਹੀ ਲੱਗੇ ਹੋਏ ਆ ਤੇ ਅੱਜ ਜੀ ਸਟੱਡ ਕੰਪਲੀਟ ਕਰ ਦਿੱਤਾ ਹੈਗਾ ਜਿਸ ਦੇ ਨਾਲ ਅੱਗੇ ਜਿਹੜਾ ਵਾਟਰ ਫਲੋ ਆ ਜਿਹੜਾ ਉਹ ਡਿਵਰਟ ਹੋ ਗਿਆ ਤੇ ਜਿਹਦਾ ਕਰਕੇ ਜਿਹੜਾ ਪਿੱਛੇ ਆ ਉੱਥੇ ਸਾਡਾ ਸਟੱਡ ਆ ਜਿਵੇਂ ਤੁਸੀਂ ਦੇਖੋਗੇ ਜੇ ਇੱਧਰੋਂ ਕੈਮਰਾ ਮਾਰੋਗੇ ਤੇ ਉੱਥੇ ਉਹ ਸਟੱਡ ਦੇ ਕੰਮ ਸ਼ੁਰੂ ਕਰਵਾ ਦਿੱਤਾ ਗਿਆ ਸਾਡੇ ਵੱਲੋਂ ਤੇ ਬਾਕੀ ਨਾਲ ਦੀ ਨਾਲ ਸਾਰੇ ਲੱਗੇ ਹੋਏ ਆ ਜੀ ਪ੍ਰਸ਼ਾਸਨ ਪੂਰੀ ਤਰ੍ਹਾਂ ਲੱਗਿਆ ਹੋਇਆ ਹੈ ਅੱਜ ਵਿਧਾਇਕ ਸਰਮ ਕੋਟ ਗੋਵਿੰਦਰ ਲਾਗੀ ਤੋਂ ਅੱਜ ਜੀ ਇੱਥੇ ਦੌਰਾ ਕਰਕੇ ਆ ਹਾਂ ਜੀ ਉਹਨਾਂ ਵੱਲੋਂ ਕੀ ਬਤਾਇਆ ਉਹਨਾਂ ਵੱਲੋਂ ਜੀ ਸਾਨੂੰ ਪੂਰੇ ਦਾ ਪੂਰਾ ਆਸ਼ਵਾਸਨ ਆ ਵੀ ਜੋ ਵੀ ਜਿੰਨੀ ਵੀ ਉਹਨਾਂ ਵੱਲੋਂ ਕੋਈ ਸਾਨੂੰ ਡਿਮਾਂਡ ਹੁੰਦੀ ਹੈ ਨਾ ਕੋਈ ਲੋਡ ਪੈਂਦੀ ਹੈ ਤੇ ਉਹ ਸਾਡੇ ਨਾਲ ਸਪੋਰਟ ਕਰਦੇ ਆ ਜੀ ਪੂਰੀ ਦੀ ਪੂਰੀ ਅੱਜ ਵੀ ਜੋ ਵੀ ਤੁਹਾਨੂੰ ਜਿਹੜੀ ਜਿਹੜੀ ਕੀ ਦੀ ਲੋਡ ਸੀ ਪਹਿਲਾਂ ਤਾਂ ਹੀ ਪਹਿਲਾਂ ਤਾਂ ਹੀ ਪੂਰੀ ਹੈ ਬਟਨ ਜੇ ਕੋਈ ਲੋਡ ਪੈਂਦੀ ਹੈ ਤੇ ਉਹ ਸਾਨੂੰ ਸਪੋਰਟ ਕਰਦੇ ਨੇ ਪੂਰੀ ਜਿਸ ਨਾਲ ਕੰਮ ਦੇ ਵਿੱਚ ਕੋਈ ਵੀ ਰੁਕਾਵਟ ਨਹੀਂ ਆ ਰਹੀ ਇੱਕ ਗੱਲ ਕਰੀਏ ਸਟੱਡ ਦੀ ਸਟੱਡ ਜਿਹੜੇ ਪਹਿਲਾਂ ਆਪਣੀ ਜਗ੍ਹਾ ਤੋਂ ਹੱਲ ਗਏ ਸੀ ਹੁਣ ਸਟੱਡ ਦਾ ਮਤਲਬ ਕੀ ਹੁੰਦਾ ਹੈ ਸਟੱਡ ਦਾ ਮਤਲਬ ਬੇਸਿਕਲੀ ਜੀ ਪਾਣੀ ਨੂੰ ਡਾਇਵਰਟ ਕਰਨਾ ਹੁੰਦਾ ਤਾਂ ਕਿ ਜਿਹੜੀ ਬੰਨ ਵਾਸ਼ ਆਊਟ ਨਾ ਹੋਵੇ ਤੇ ਬਟ ਉਹਦੇ ਵਿੱਚ ਕੀ ਹੈ ਕਾਫੀ ਪੁਰਾਣੇ ਸੀ 25 ਸਾਲ ਪੁਰਾਣੇ ਜਦੋਂ ਪਾਣੀ ਲੈਂਦਾ ਹੈ ਜੀ ਉਹਦੇ ਨਾਲ ਪਾਣੀ ਦੀ ਜਿਹੜੀ ਵੈਲੋਸਟੀ ਇਨਕਰੀਜ਼ ਕਰਦੀ ਪਾਣੀ ਦਾ ਵਹਾਅ ਤੇਜ਼ ਹੋ ਜਾਂਦਾ ਜਿਹਦਾ ਕਰਕੇ ਉਹ ਅੰਦਰਲੀਆ ਜ਼ਮੀਨਾਂ ਨੂੰ ਖੋੜ ਕੇ ਲੈ ਜਾਂਦਾ ਨਾਲ ਤੇ ਉਹ ਵਾਸ਼ ਆਊਟ ਹੋ ਗਿਆ ਸੀਗਾ ਬਟ ਉਹਨੂੰ ਅਸੀਂ ਫਿਰ ਹੁਣ ਅੱਜ ਕ੍ਰੇਟ ਲਗਾ ਕੇ ਤੇ ਬਣਾ ਦਿੱਤਾ ਹੈ ਉਹ ਉਹ ਟਾ ਲੱਗੀ ਜੀ ਉਹ ਖੁਰ ਰਹੀ ਸੀ ਜੀ ਹਾਂਜੀ ਹਾਂਜੀ ਉਸ ਨੂੰ ਫਰਕ ਪਿਆ ਜੀ ਬਾਕੀ ਜਿਹੜਾ ਪਿੱਛੇ ਆ ਪਿੱਛੇ ਵੀ ਥੋੜਾ ਜਿਹਾ ਸਾਡਾ ਕੰਮ ਕਰਨ ਵਾਲਾ ਉਹ ਵੀ ਅਸੀਂ ਉਹਨਾਂ ਉਧਰ ਲਈ ਉਧਰ ਟੀਮ ਲਗਾ ਕੇ ਉਧਰ ਸ਼ੁਰੂ ਕਰ ਦਿੱਤਾ ਹੈ ਜੀ ਮਾਲਕ ਜਿਹੜੇ ਕੇ ਤੇ ਮਾਲਕ ਹੈ ਜਾਂ ਪਿੰਡ ਵਾਸੀ ਹੈ ਉਹਨਾਂ ਦਾ ਵੀ ਕਹਿਣਾ ਆਇਆ ਸੀ ਜੇਕਰ ਪ੍ਰਸ਼ਾਸਨ ਕਰੇਗੇ ਵੱਡੇ ਬੈਗ ਹਾਂਜੀ ਵੀ ਤਾਂ ਇਹ ਹੋਰ ਜਿਹੜੀ ਹੈਗੀ ਵੱਟ ਸਕਦੀ ਹੈ ਹਾਂਜੀ ਹਾਂਜੀ ਜਿੱਦਾਂ ਹੁਣ ਇਹ ਪਹਿਲਾਂ ਸਟੱਡ ਦਾ ਕੰਮ ਕਰਨਾ ਜ਼ਿਆਦਾ ਜ਼ਰੂਰੀ ਸੀਗਾ ਕਿਉਂਕਿ ਇਹਦੇ ਨਾਲ ਫਲੋਰ ਡਾਇਵਰਟ ਹੋ ਗਿਆ ਹੁਣ ਅਸੀਂ ਫਰਦਰ ਉਹਦੇ ਉੱਤੇ ਵੀ ਕੰਮ ਕਰਾਂਗੇ ਤੇ ਉੱਥੇ ਨਾਲ ਦੀ ਨਾਲ ਜੰਬੋ ਬੈਗਸ ਜਿਹੜੇ ਹੁੰਦੇ ਵੱਡੇ ਬੈਗਾਂ ਦੀ ਗੱਲ ਕਰਦੇ ਹਾਂ ਉਹ ਭਰ ਕੇ ਮਿੱਟੀ ਦੇ ਨਾਲ ਤੇ ਉਹ ਅਸੀਂ ਉੱਥੇ ਲਗਾ ਰਹੇ ਹਾਂ ਜਿਸ ਨਾਲ ਵੀ ਢਾਹ ਬਿਲਕੁਲ ਹੀ ਬੰਦ ਹੋ ਜੇ। ਜੇਕਰ ਪਾਣੀ ਦੀ ਗੱਲ ਕਰੀ ਵੀ ਪਾਣੀ ਦਾ ਫਲੋ ਵਧਿਆ ਹੈ ਜਾਂ ਘਟਿਆ ਹੈ ਜਾਂ ਕਿਵੇਂ ਪਾਣੀ ਜੀ ਪਾਣੀ ਪਿੱਛੋਂ ਕੱਲ ਰਾਤ ਵਧਿਆ ਸੀਗਾ ਬਟ ਹੁਣ ਪਾਣੀ ਕੰਟੀਨਿਊਸਲੀ ਡਿਕਰੀਜ਼ ਕਰ ਰਿਹਾ ਘਟ ਰਿਹਾ ਜੀ ਕਿਉਂਕਿ ਪੁਖ ਦੇ ਵਿੱਚ ਅਸੀਂ ਜਿਹੜਾ ਹੈਗਾ ਹੈ ਵੀ ਸਥਿਤੀ ਇੱਥੇ ਅੰਡਰ ਕੰਟਰੋਲ ਆ ਜੀ। ਨਹੀਂ ਨਹੀਂ ਜੀ ਕੋਈ ਖਤਰੇ ਵਾਲੀ ਨਹੀਂ। ਬਾਕੀ ਅਸੀਂ ਲੱਗੇ ਹੋਏ ਹਾਂ। ਉਹ ਅੱਜ ਸਾਡਾ ਉਸ ਸਪੋਰਟ ਜਿਹੜਾ ਮੁਕੰਮਲ ਹੋ ਗਿਆ। ਹੁਣ ਤੇ ਜਿਹੜੀ ਅਸਲ ਢਾਹ ਜਿਹੜੀ ਆ ਹੋਰ ਨਹੀਂ ਹੁਣ ਫਸਲਾਂ ਨੂੰ ਲੱਗ ਰਹੀ ਆ। ਚਲੋ ਉਹ ਵੀ ਸਾਡਾ ਪਪਰਾਲਾ ਜਿਹੜਾ ਸਿਰੇ ਚੜ ਗਿਆ ਵੀ ਜਿਹੜੀ ਅਸਲ ਢਾਹ ਸੀ ਵੀ ਬੰਦ ਕਰਕ ਜਾਣ ਵਾਲੀ ਉਹ ਅਸੀਂ ਅੱਜ ਉਹ ਪਾਣੀ ਅੱਗੇ ਨਾਲੋਂ ਵਧਿਆ ਸੀ ਪਾਣੀ ਦਾ ਪਾਣੀ ਦਾ ਕੁਦਾ ਫੁੱਟ ਵਧਿਆ ਕੋਈ ਜ਼ਿਆਦਾ ਨਹੀਂ ਹੋਇਆ। ਹੁਣ ਮੰਗ ਕੀ ਕਰਦੇ ਹਾਂ ਤੁਸੀਂ ਸ਼ਾਸਨ ਜੀ ਇਹ ਆਨੇ ਵੀ ਜੇ ਆਪ ਝੋਨਾ ਵੀ ਬਚ ਗਿਆ ਤੇ ਬੰਨ ਵੀ বাজੂਗਾ ਜੇ ਇਦਾਂ ਢਾਹ ਲੱਗਦੀ ਰਹੀ ਝੋਨਾ ਨਾ ਬਚਿਆ ਤੇ ਬੰਨ ਵੀ ਗਿਆ ਤੇ ਲੱਗ ਸਤਨਾਮ ਸਿੰਘ ਜੀ ਨਾਮ ਜੀ ਪਿੰਡ ਕਿਹੜਾ ਤੁਹਾਡਾ ਚੱਕ ਬਾਮ ਨੇ ਜੀ ਚੱਕ ਬਾਮ ਇਹ ਜਿਹੜੀ ਜਗ੍ਹਾ 'ਚ ਆਪਾਂ ਖੜੇ ਆ ਚੱਕ ਬਾਮ ਨੇ ਆ ਜਾਂ ਵਾਸੀਆਂ ਪਿੰਡ ਆ ਇਹ ਵਾਸੀਆਂ ਦੇ ਨਾਲ ਵਟਨਾ ਵਟ ਸਾਂਝੀ ਆ ਜੀ ਤੇ ਇਹ ਖੇਤ ਤੁਹਾਡਾ ਆ ਖੇਤ ਆਪਣਾ ਜੀ ਤੇ ਕੀ ਨੁਕਸਾਨ ਹੋ ਰਿਹਾ ਨੁਕਸਾਨ ਚੋਨਾ ਵਿਜਾਏ ਚੋਨਾ ਵੱਡੀ ਦੁਰਿਆ ਹੁੰਦਾ ਪਾਣੀ ਬਹੁ ਡੂੰਗਾ ਹੋ ਗਿਆ ਇੱਥੇ ਅੱਛਾ 40 45 ਫੁੱਟ ਪਾਣੀ ਡੂੰਗਾ ਇੱਥੇ ਪਾਣੀ ਪਹਿਲਾਂ ਨਾਲੋਂ ਵਧਿਆ ਆ ਜਾਂ ਘਟਿਆ ਜੀ ਪਾਣੀ ਵਧਿਆ ਥੋੜਾ ਜਿਆਦਾ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਮੰਗ ਕੀ ਕਰਨੇ ਇੱਥੇ ਪੱਥਰ ਲੱਗਣਾ ਚਾਹੀਦਾ ਹੈ ਗੱਟੇ ਲੱਗਣੇ ਚਾਹੀਦੇ ਨੇ ਆਜਾ ਐਮਐਲਏ ਸਾਹਿਬ ਆ ਕੀਤੇ ਹੈਗੇ ਉਹਨਾਂ ਵੱਲੋਂ ਵੀ ਕੋਈ ਪ੍ਰੋਸੈਸ ਦਿੱਤਾ ਗਿਆ ਕੋਈ ਨਹੀਂ ਜਸ ਸਰ ਰੋਸਾ ਹੈ ਜੀ ਆ ਜੋ ਕਈ ਸੰਸਥਾਵਾਂ ਵੀ ਜਾਂ ਲੋਕ ਜਿਹੜਾ ਹੈਗਾ ਸੇਵਾ ਕਰਨ ਆ ਰਹੇ ਆ ਸੇਵਾ ਸਰਸੇ ਵਾਲੇ ਆ ਰਹੇ ਆ ਸੇਵਾ ਕਰਨ ਬਹੁਤ ਸੇਵਾ ਕੀਤੀ ਜਾਂਦੇ ਨੇ ਰਾਤ ਦੇਣੀ ਸੇਵਾ ਕੀਤੀ ਲੇਟਾਂ ਵੀ ਉਹਨਾਂ ਲਗਾਈਆਂ ਨੇ ਸਰਸੇ ਵਾਲਿਆਂ ਨੇ ਠੀਕ ਹੈ ਜੀ ਹਾਂਜੀ ਯਾਨੀ ਕਿ ਉਹ ਕੰਮ ਸੰਭਾਲ ਰਹੇ ਆ ਹੁਣ ਕੋਈ ਖਤਰਿਆ ਵਾਲਾ ਕੰਮ ਹੈ ਕੋਈ ਪਿੰਡ ਚੋਂ ਪਾਣੀ ਜਾ ਸਕਦਾ ਹੈ ਨਹੀਂ ਨਹੀਂ ਪਿੰਡ ਚ ਨਹੀਂ ਹੈ ਪਾਣੀ ਜਾ ਸਕਦਾ ਹੈ ਸੰਭਾਲ ਲੈਣ ਦਾ ਮੌਕਾ ਆਉਂਦਾ ਉਹਨਾ ਹਾਂ ਜੇਕਰ ਜੇਕਰ ਇਹਨਾਂ ਨੂੰ ਨਾ ਸੰਭਾਲਿਆ ਜਾਂਦਾ ਤਾਂ ਕਿੰਨਾ ਨਾ ਸੰਭਾਲਿਆ ਜਾਂਦਾ ਤੇ ਬੰਨ ਟੁੱਟੇ ਜਾਂਦਾ ਸਾਰਾ ਇਹ ਇਹ ਸਾਰਾ ਏਰੀਆ ਟੁੱਟ ਜਾਣਾ ਫਰੋਹੀਪੁਰ ਮੁਕੇ ਵਾਲਾ ਬੰਨ ਤੋਂ ਪਾਰ ਕਿੰਨੇ ਕੁ ਪਿੰਡਾ ਲਗਪਗ ਇਹ ਹੁਣੇ ਘੱਟੋ ਘੱਟ 70 ਪਿੰਡਾ ਹੁਣ ਜਾਣ ਕੇ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆਂ ਵੀ ਇਹ ਗੋਰੇ ਜਾਂ ਗੋਰੇ ਜਾਂ ਗੱਟੇ ਜਾਂ ਪੱਥਰ ਲੱਗਿਆ ਲੱਗਣਾ ਚਾਹੀਦਾ ਇੱਥੇ ਰਸ ਠੀਕ ਆ ਜੀ ਬਹੁਤ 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 ਧੰਨਵਾਦ ਸਸੀ ਕਾਲ ਜੀ ਸਸੀ ਕਾਲ ਜੀ ਫੋਟੋ ਦਾ ਨਾਮ ਤੁਹਾਡਾ ਮੇਰਾ ਨਾਮ ਦੁੰਦਰ ਸਿੰਘ ਕੋਲਾ ਸਰਪੰਚ ਚੱਕ ਤਾਰੇ ਵਾਲਾ ਅੱਜ ਸਤਲੁਜ ਰਿਆ ਦੇ ਅਸੀਂ ਫਸੀਆਂ ਪਿੰਡ ਤੇ ਖੜੇ ਆ ਜੀ ਅੱਜ ਜਿਸ ਤਰ੍ਹਾਂ ਸਾਨੂੰ ਪਤਾ ਲੱਗਿਆ ਸੀ ਵੀ ਕੱਲ ਢਾਹ ਲੱਗੀ ਆ ਅੱਜ ਵੀ ਕੀ ਸਥਿਤੀ ਹੈਗੀ ਇਹ ਜਿਹੜੀ ਕੱਲ ਪਰਸੋਂ ਦੀ ਢਾਹ ਬਹੁਤ ਜਿਆਦਾ ਲੱਗੀ ਸੀ ਕੱਲ ਦਾ ਜਿੰਨੇ ਸੰਸਥਾਨ ਕੇ ਮਤਲਬ ਇਥੇ ਸੇਵਾਦਾਰ ਲੱਗੇ ਆ ਇਹ ਸਾਰੀਆਂ ਸੰਸਥਾ ਦਾ ਜੀ ਵੀ ਇਥੇ ਆਉਣ ਤੇ ਬਹੁਤ ਧੰਨਵਾਦ ਸਾਰੀਆਂ ਸੰਸਥਾ ਆਈਆਂ ਖਾਸ ਕਰਕੇ ਮਤਲਬ ਡੇਰਾ ਸੱਚਾ ਸੋਦਾਲੇ ਜਿਹੜੇ ਹੈਗੇ ਆ ਗਰੀਨਸ ਵੈਲਫੇਅਰ ਕਮੇਟੀ ਜਿਹੜੀ ਆ ਉਹ ਵੀ ਇੱਥੇ ਉਹਦਾ ਵੱਡਾ ਯੋਗਦਾਨ ਆ ਕੱਲ ਆਪਣਾ 2.500 ਸੇਵਾ ਦਾ ਉਹਨਾਂ ਕੱਲ ਲੈਂਦਾ 2.500 ਸੇਵਾ ਦਾ ਰਾਜ ਲੈਂਦਾ ਉਹਨਾਂ ਆਣ ਕੇ ਮਤਲਬ ਇੱਥੇ ਤੰਦੇ ਹੀ ਨਾ ਰਾਤ ਸਾਰੀ ਰਾਤ ਵੀ ਕੱਲ ਰਾਤ ਵੀ ਲਈ ਆ ਲਾ ਕੇ ਜਿਹੜਾ ਪਹਿਲਾ ਪੜਾ ਜਿਹੜਾ ਸਾਡਾ ਸੀ ਉਹ ਅਸੀਂ ਸ਼ਾਮੀ ਨਾ ਕੇ 5 ਵਜੇ ਉਹਨੂੰ ਪੂਰਾ ਕਰਤਾ ਇੱਕ ਕਿੰਨਾ ਜਿਹੜਾ ਹੈਗਾ ਨੁਕਸਾਨ ਹੋਇਆ ਜਿੱਦਾਂ ਫਸਲ ਦੀ ਗੱਲ ਕਰੀਏ ਤਾਂ ਕਿੰਨਾ ਖਾਨ ਜਿਹੜਾ ਹੈਗਾ ਉਹ ਨੁਕਸਾਨ ਨੁਕਸਾਨ ਤੇ ਆ ਜੀ ਦਰਿਆਵਾਂ ਦਾ ਕਮਿਆ ਨੁਕਸਾਨ ਤੇ ਲੋਕਾਂ ਦਾ ਬਹੁਤ ਹੋਇਆ ਹੁਣ ਕਈਆਂ ਦੀ ਪੈਲੀ ਦੋ ਦੋ ਚਾਰ ਚਾਰ ਕੇ ਲਈ ਇੱਥੇ ਜਿੱਥੇ ਆਪਾਂ ਖੜੇ ਆ ਇੱਥੇ ਰੁੜਗੀ ਪੈਲੀ ਰੁੜਗੀ ਜਾਂ ਆਪਾਂ ਪਿੱਛੋਂ ਵੀ ਲਾ ਲਗੇ ਸਾਰਾ ਹੀ ਨਾ ਕਿ ਦਰਿਆ ਇਧਰਲੇ ਬਨੇ ਕਰਿਆ ਆਉਂਦਾ ਉਹ ਗੱਟੀ ਚੱਕ ਤਾਰੇ ਵਾਲਾ ਤੋਂ ਲਾ ਕੇ ਖੱਬੇ ਬਨੇ ਦਰਿਆ ਸਾਰਾ ਰਕੀ ਮਤਲਬ ਦਾ ਵਹਣ ਜਿਹੜਾ ਉਧਰ ਹੈ ਪਿੰਡਾਂ ਨੂੰ ਕੋਈ ਖਤਰਾ ਹੋ ਸਕਦਾ ਹੈ ਜੇ ਇਸ ਨੂੰ ਹੁਣ ਜੇਕਰ ਨਾ ਰੋਕਿਆ ਜਾਂਦਾ ਤਾਂ ਪਿੰਡ ਖਤਰੇ 'ਚ ਹੋ ਸਕਦੇ ਜੇ ਨਾ ਰੋਕਿਆ ਜਾਂਦਾ ਜਿਤਨਾ ਆਪਾਂ ਤੁਸੀਂ ਬੰਨਿਆ ਇਹ ਆਪਣੇ ਤੋਂ 10-12 10-12 ਕਰਮਾ ਰਹਿ ਗਿਆ ਜੇ ਆਪਾਂ ਇਹਨੂੰ ਨਾ ਇੱਥੇ ਰੁਕਿਆ ਜਾਂਦਾ ਤਾਂ ਫਿਰ ਇਹ ਆਪਣਾ ਜਿਹੜਾ ਹੈਗਾ ਹੀ ਪਿੰਡਾਂ ਦਾ ਨੁਕ ਆਪਣੇ ਬਾਹਰ ਬਾਹਰ ਜਾ ਕੇ ਮਕੂਤਾ ਹੀ ਜਾਂਦਾ ਤਾਂ ਹੁਣ ਜਿਹੜੀ ਸਥਿਤੀ ਹੈ ਕੰਟਰੋਲ ਚ ਆ ਹਾਂ ਮੋਕੇ ਦੇ ਸਬੀਂ ਕੰਟਰੋਲ ਅੱਜ ਯਾਨੀ ਕਿ ਜਿਹੜਾ ਹੈਗਾ ਜੋ ਤੁਹਾਨੂੰ ਘਰਾਂ ਚ ਤੋਂ ਉਹ ਕੀ ਅਪੀਲ ਕਰੋਗੇ ਜਿਹੜੇ ਲੋਕ ਸੇਵਾ ਕਰਨੀ ਚਾਹੁੰਦੇ ਆ ਉਹ ਕੀ ਕੀ ਕੁਝ ਲੈ ਕੇ ਆਉਣੇ ਤੇ ਕਿਸ ਚੀਜ਼ ਦੀ ਜਰੂਰਤ ਹੈ ਇੱਥੇ ਤੇ ਆ ਜੀ ਸਾਰਿਆਂ ਨੂੰ ਚਾਹੀਦਾ ਵੀ ਸਾਰੇ ਇੱਥੇ ਆਣ ਕੇ ਵੱਧ ਤੋਂ ਵੱਧ ਇੱਕ ਦਾ ਕੰਮ ਨਹੀਂਗਾ ਸਾਰਿਆਂ ਦਾ ਸੰਜੋਗ ਚਾਹੀਦਾ ਸਾਰੇ ਇੱਥੇ ਵੱਧ ਤੋਂ ਵੱਧ ਜੇ ਗੱਟੇ ਪੜ ਕੇ ਕੋ ਲਿਆ ਲਿਆ ਸਕਦਾ ਕੋਈ ਗਟਿਆਂ ਦੀ ਸੇਵਾ ਕਰਦਾ ਉਹ ਕਰ ਲੇ ਜੇ ਉਹ ਕੋ ਲਵਾਉਣ ਦੀ ਕਰ ਸਕਦਾ ਜਿਵੇਂ ਵੀ ਟਰਾਲੀਆਂ ਚੀਜ਼ਾਂ ਲਿਆ ਕੇ ਉਹ ਕਰ ਸਕਦਾ ਉਹ ਕਰਨੀ ਚਾਹੀਦੀ ਆਰੇ ਠੀਕ ਹੈ ਜਿਸ ਤਰ੍ਹਾਂ ਅੱਜ ਜਿਹੜਾ ਹੈਗਾ ਐਮਐਲਏ ਸਾਹਿਬ ਵੀ ਇੱਥੇ ਪਹੁੰਚੇ ਸੀ ਉਹਨਾਂ ਵੱਲੋਂ ਕੀ ਐਸੂਰੈਂਸ ਦਿੱਤਾ ਗਿਆ ਐਮਐਲਏ ਸਾਹਿਬ ਨੇ ਮਤਲਬ ਆਣ ਕੇ ਕਿਹਾ ਹੈ ਉਹਨਾਂ ਕਹਿੰਦੇ ਵੀ ਅਸੀਂ ਇੱਥੇ 2-3 ਦਿਨ ਹੋ ਗਏ ਅਤੇ ਜਿਹੜੀ ਸਥਿਤੀ ਬਹੁਤ ਚਿੰਤਾਜਨਕ ਬਣੀ ਖੜੀ ਸੀ ਉਹਦੇ ਕਰਕੇ ਮਤਲਬ ਸਾਨੂੰ ਇੱਥੇ ਬਹੁਤ ਵੱਡਾ ਖਤਰਾ ਹੋਇਆ ਪਿਆ ਉਹ ਅੱਜ ਮਤਲਬ ਕੱਲ ਦਾ ਜਿਹੜਾ ਉਹਨਾਂ ਆਖਿਆ ਵੀ ਜਿਹੜਾ ਡੇਰੇ ਦੀ ਕਮੇਟੀ ਆਈ ਹੈ ਸੱਚੇ ਸੌਦੇ ਦੀ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਆਣ ਕੇ ਇੱਥੇ ਬਹੁਤ ਨਾ ਕੀ ਵੱਡਾ ਯੋਗਦਾਨ ਪਾਇਆ ਵੀ ਰਾਤਾਂ ਇੰਨਾਂ ਕਰਕੇ ਇਸ ਵਰਤੋਂ ਨਾਲ ਸੇਵਾ ਕੀਤੀ ਆ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਹੜਾ ਹੋਰ ਵੀ ਕੋਈ ਇੱਥੇ ਸੰਸਥਾ ਹੁੰਦੀ ਆ ਜਿੱਦਾਂ ਅੱਜ ਹੁਣ ਦਸਾਂਜ ਤੋਂ ਮਤਲਬ ਟਰਾਲੇ 8 10 ਭਰ ਕੇ ਆਏ ਆ ਇਹ ਆਂਦੇ ਆਂਦੇ ਬੂੰਦ ਬੂੰਦਰਾ ਜਾਂਦੇ ਤਲਾ ਭਰਦਾ ਤੇ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਆ ਜੋ ਵੀ ਇੱਥੇ ਆਣ ਕੇ ਸੇਵਾ ਕਰਦਾ ਉਹਦਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ